ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਗੰਢਿਆਂ ਦੀ ਫੱਕ ਆ, ਠੀਕ ਹੈ ਜੀ। ਨਹਿਰ ਦੇ ਜਮਾਂ ਉੱਤੇ ਆ। ਲੋਕੇਸ਼ਨ ਤੁਹਾਨੂੰ ਦਿਖਾ ਦਿੰਦੇ ਆ ਜੀ, ਠੀਕ ਹੈ ਜੀ। ਇੱਧਰ ਟਰੈਕਟਰ ਬਾਈ ਕੋਲ ਹੁੰਦੇ ਆ ਤੇ ਇੱਧਰ ਸਾਹਮਣੇ ਨਹਿਰ ਆ। ਨਹਿਰ ਤੋਂ ਬਰਨਾਲੇ ਕਣੀ ਆਉਂਦੇ ਨੂੰ ਸੱਜੇ ਹੱਥ, ਠੀਕ ਹੈ ਜੀ, ਤੇ ਭਦੌੜ ਕਣੀ ਆਉਂਦੇ ਨੂੰ ਖੱਬੇ ਹੱਥ, ਠੀਕ ਹੈ ਜੀ। ਬਾਕੀ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਲਓ ਲਓ ਜੀ, ਹਾਂ ਬਾਈ ਦੀ ਫੱਕ ਲਾਈ ਵੀ ਗੰਢਿਆਂ ਦੀ ਤੇ ਬਾਕੀ ਆਪਾਂ ਪੁੱਛਾਂਗੇ ਵੈਰਾਈਟੀ। ਲਓ ਜੀ, ਠੀਕ ਹੈ ਜੀ। ਫੱਕ ਹੀ ਫੱਕ ਆ ਬਾਈ ਕੋਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਜਗਸੀਰ ਸਿੰਘ ਹੈ ਜੀ।
ਪਿੰਡ?
ਪਿੰਡ ਸਹਿਣਾ ਜੀ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ? ਠੀਕ ਹੈ ਜੀ।
ਹਾਂਜੀ,
ਹਾਂਜੀ ਬਾਈ, ਆਪਣੇ ਕਿਹੜੇ ਕਿਹੜੇ ਗੰਢਿਆਂ ਦੀ ਪਨੀਰੀ ਬੀਜੀ ਵੀ ਜੀ?
ਆਪਣੇ ਕੋਲੇ ਹੈਗੀਆਂ ਜੀ ਦੋ ਤਿੰਨ ਵੈਰਾਈਟੀਆਂ।
ਕਿਹੜੀ ਕਿਹੜੀਆਂ ਜੀ?
ਇੱਕ ਤਾਂ ਐਲ ਅਠਾਈ ਹੈ ਜੀ, ਇੱਕ ਰੈੱਡ ਆ, ਰੈੱਡ ਫੋਰ ਆ, ਥ੍ਰੀ ਆ, ਟੂ ਆ, ਤਿੰਨ ਵੈਰਾਈਟੀਆਂ ਨੇ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਲਓ ਭਰਾ, ਬਾਈ ਜੀ ਦਾ ਬੋਰਡ ਆ, ਠੀਕ ਹੈ ਜੀ। ਬਾਕੀ ਨਹਿਰ ਦੇ ਜਮਾ ਉੱਪਰ ਆ। ਲਓ ਜੀ, ਨੰਬਰ ਨੋਟ ਕਰ ਲਓ, ਠੀਕ ਹੈ ਜੀ।
ਕੁਛ ਕੁ ਸਾਡੇ ਕੋਲੇ ਥੋੜੀ ਜਿਹੀ ਪੰਜਾਬ ਨਰੋਆ ਵੀ ਲਾਈ ਵੀ ਹੈ।
ਠੀਕ ਹੈ ਜੀ।
ਕਈ ਵਾਰ ਕਾ- ਗਾਹਕ ਪ- ਪੰਜਾਬ ਨਰੋਆ ਮੰਗਣਾ ਤਾਂ ਉਹ ਵੀ ਦੇ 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 ਦਾਂਗੇ।
ਠੀਕ ਹੈ ਜੀ। ਤਾਂ ਆਪਣਾ ਕਿੰਨਾ ਕੁ ਥਾਂ ਲਾਓ ਬਾਈ ਇਹ ਸਾਰਾ?
ਇਹ ਹੈਗਾ ਜੀ ਸਾਢੇ ਤਿੰਨ ਪ- ਚਾਰ ਕਨਾਲ ਵਾਂਗੂ।
ਅੱਧੇ ਕਿੱਲੇ ਵਾਂਗੂ ਲਾਇਆ ਵਾ।
ਹਾਂਜੀ ਹਾਂਜੀ।
ਲਓ ਭਰਾ, ਅਹ ਬਾਈ ਕੋਲ ਅਹ, ਪਨੀਰੀ ਆ, ਠੀਕ ਹੈ ਜੀ। ਅਹ ਵੀ ਰੇਟ ਰੂਟ ਦਾ
ਰੇਟ ਕਰ ਲਾਂਗੇ ਵੀਰੇ ਮੌਕੇ ਤੇ ਫੋਨ ਤੇ।
ਠੀਕ ਹੈ, ਜਾਇਜ਼ ਹੀ ਹੋਊਗਾ ਰੇਟ।
ਜਿਆਦੇ ਲਾਉਣ ਵਾਲੇ ਨੂੰ ਘੱਟ ਹੋ ਜਾਂਦੀ ਆ।
ਅੱਛਾ ਜੀ,
ਹਾਂ, ਜੇ ਤਾਂ ਵੱਧ ਲਵਾਂ ਥੋੜ੍ਹੀ ਘੱਟ ਕਰ ਦਾਂਗੇ, ਥੋੜਾ ਜਿਹਾ ਮਾਨ ਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਵੀ ਆਪਣੀ ਪਨੀਰੀ ਬਹੁਤ ਵਧੀਆ ਵੀ ਸੰਘਣੀ ਪਨੀਰੀ ਆ ਤੇ ਆਪਣਾ ਐ ਵੀ ਕੋਈ ਗੰਢੇਲ ਦਾ ਵੀ ਕੋਈ ਉਹ ਨਹੀਂ, ਆਪਣੀ ਗਾਰੰਟੀ ਵੀ ਕੋਈ ਨਿਸਰਨ ਵਾਲੀ ਪਨੀਰੀ ਨਹੀਂ ਜਮਾ ਵੀ ਨਿਸ-
ਠੀਕ ਹੈ ਜੀ।
ਪਿਛਲੇ ਸਾਲ ਵੀ ਇਹੀ ਪਨੀਰੀ ਲੱਗੀ,
ਹਾਂਜੀ
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਠੀਕ ਹੈ ਜੀ, ਰਿਜ਼ਲਟ ਵਧੀਆ ਆਇਆ ਵਾ।
ਰਿਜ਼ਲਟ ਬਹੁਤ ਵਧੀਆ ਹੁੰਦਾ।
ਹਾਂਜੀ ਹਾਂਜੀ
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ। ਅਹ ਲਾਉਣ ਦੇ ਤਿਆਰ ਆ ਬਾਈ, ਹਨਾ ਜਮਾ?
ਹਾਂਜੀ, ਲਾਉਣ ਦੇ ਤਿਆਰ ਆ, ਬਾਕੀ ਨਾਲ ਦੀ ਨਾਲ ਕਰੀ ਵੀ ਹੋਈ ਜਾਂਦੀ ਹੈਗੀ, ਉਸ ਹਿਸਾਬ ਨਾਲ ਲਾਈ ਵੀ ਆਪਣੀ।
ਠੀਕ ਹੈ ਜੀ। ਲਓ ਆਪਾਂ ਸਾਰੀ ਦਿਖਾਣੇ ਬਾਈ ਨੂੰ।
ਹਾਂਜੀ ਹਾਂਜੀ।
ਠੀਕ ਆ। ਲਿਫਾਫੇ ਹੇਠਾਂ ਕੀ ਹੈ ਬਾਈ?
ਇਹ ਮਿਰਚ ਹੈ ਜੀ, ਸ਼ਿਮਲਾ ਮਿਰਚ, ਦੂਜੀ ਆਪਣੀ ਕੌੜੀ ਮਿਰਚ, ਕਈ ਤਿੰਨ ਚਾਰ ਵੈਰਾਈਟੀਆਂ ਆਪਣੀ।
ਇਹ ਵੀ ਪਨੀਰੀ ਤੇ ਤਿਆਰ ਕਰੀ ਜੀ, ਇਹ ਵੀ ਮਿਲ ਜੂਗੀ ਜੇ ਲੈਣੀ ਕਿਸੇ ਨੇ।
ਹਾਂਜੀ, ਉਹ ਵੀ ਤਿਆਰ ਕਰਦੇ ਆ ਜੀ। ਹਾਂ, ਇਹ ਬਸ ਵੀ ਜਣੋ ਅੱਜ ਤੋਂ ਥੋੜਾ ਵੀਹ ਕੁ ਦਿਨਾਂ ਨੂੰ ਤਿਆਰ ਹੋ ਜੂ, ਪੱਚੀ ਦਿਨਾਂ ਨੂੰ।
ਠੀਕ ਹੈ ਜੀ, ਠੀਕ।
ਹਾਂਜੀ, ਸਾਰੀਆਂ ਬ- ਪਨੀਰੀਆਂ ਨੇ, ਅਹ, ਆਪਣਾ ਬੈਂਗਣ ਬੈਂਗਣੀ ਵਗੈਰਾ, ਹੋਰ ਟਮਾਟਰ ਦੀਆਂ, ਮਿਰਚਾਂ ਦੀਆਂ ਵੈਰਾਈਟੀਆਂ ਤਿੰਨ ਚਾਰ ਸਾਰੇ ਕਾਸ਼ੀ ਦੀਆਂ ਨੇ ਜੀ।
ਲਓ ਭਰਾ, ਠੀਕ ਹੈ ਜੀ। ਠੀਕ ਹੈ ਜੀ। ਲਓ ਭਰਾ, ਬਾਈ ਕੋਲ ਪਨੀਰੀ, ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਜੀ।
ਹੂੰ।
ਲਓ ਜੀ, ਤੁਹਾਨੂੰ ਖੇਤ ਦਿਖਾਤਾ, ਲੋਕੇਸ਼ਨ ਦਿਖਾਤੀ ਆ, ਮੇਨ ਰੋਡ ਆ ਦੱਸਤਾ ਜੀ। ਠੀਕ ਹੈ ਜੀ। ਦੁਬਾਰਾ ਫੇਰ ਐਡਰੈਸ ਦਿਓ ਜੀ, ਐਡਰੈਸ ਆਪਣਾ।
ਐਡਰੈਸ ਹੈਗਾ ਜੀ ਨਹਿਰ ਵਾਲਾ ਅੱਡਾ ਜਮਾ ਉਤਰਨੇ ਸਾਰ ਜੀ, ਭਦੌੜ ਕੰਨੀ ਨੂੰ ਜਦੋਂ ਮੁੜਦੇ ਆਪਾਂ ਤੇ ਟਰੈਕਟਰ ਖੜੇ ਹੁੰਦੇ ਆਪਣੇ, ਟਰੈਕਟਰਾਂ ਦੇ ਨਾਲ ਹੀ ਆ ਜੀ, ਇੱਕ ਟਰੈਕਟਰ ਦੇ ਜਮਾ ਨਾਲ ਹੀ, ਘਰ ਦੇ ਨਾਲ।
ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਜਦੋਂ ਭਦੌੜ ਕਣੀ ਉਹਦਾ ਖੱਬੇ ਹੱਥ, ਜਦੋਂ ਬਰਨਾਲੇ ਕੋਲ ਸੱਜੇ ਹੱਥ।
ਹਾਂਜੀ, ਸੱਜੇ ਹੱਥ। ਹਾਂਜੀ ਹਾਂਜੀ।
ਠੀਕ ਹੈ ਜੀ।
ਔਲਖ ਅਹ, ਆਪਣਾ ਔਲਖ ਪਨੀਰੀ, ਬੀਜ ਪਨੀਰੀ ਦਾ ਉਹ ਬੋਰਡ ਲੱਗਿਆ ਵਾ ਹੋਊਗਾ ਜੀ।
ਠੀਕ ਹੈ ਜੀ। ਬਾਕੀ ਤੁਹਾਡਾ ਨੰਬਰ ਲਾ ਦੇਣਾ ਸਕਰੀਨ ਤੇ, ਤੇ ਬਾਈ ਨਾਲ ਜ਼ਰੂਰ ਕਨੈਕਟ ਕਰੋ ਭਰਾ।
ਹਾਂਜੀ ਹਾਂਜੀ ਹਾਂਜੀ, ਨੰਬਰ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.